ਹਲਕਾ guru harsahai ਦੂਜੀ ਵਾਰ ਉਹਨਾਂ ਦੇ ਆਪਣਿਆਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ fauja singh sarari ਨੂੰ ਆਪਣਿਆਂ ਤੋਂ ਹੀ ਕਰਕੇ ਸਵਾਲਾਂ ਦੇ ਘੇਰੇ 'ਚ ਖੜਨਾ ਹੋਣਾ ਪੈ ਰਿਹਾ, ਕਿਉਂਕਿ ਉਹਨਾਂ ਦੇ ਪੀਏ ਆ ਜਿਹੜੇ ਲਾਡੀ ਨਾਮ ਦਾ ਇੱਕ, ਕਹਿੰਦੇ ਕਿ ਸਰਪੰਚ ਤੋਂ ਪੈਸੇ ਲਏ ਗਏ, ਦੋਸ਼ ਲਾਉਂਦੇ ਨੇ ਉਹਦੇ ਮਾਪੇ। ਕਹਿੰਦੇ ਜਦੋਂ ਜਸ਼ਨ ਆਇਆ ਘਰੇ ਤੇ ਖੁਦ ਦੱਸਦਾ ਆਪਣੇ ਮਾਪਿਆਂ ਨੂੰ ਕਿ ਮੈਨੂੰ ਐਮਐਲਏ ਦਾ ਪੀਏ ਤੰਗ ਕਰ ਰਿਹਾ, ਪਰੇਸ਼ਾਨ ਕਰ ਰਿਹਾ, ਤੇ ਉਸ ਤੋਂ ਬਾਅਦ ਉਹਨੇ ਆਪਣੇ ਹੀ ਪਿਸਤੌਲ ਦੇ ਨਾਲ ਪੁੜਪੁੜੀ ਤੇ ਲਾਇਆ ਤੇ ਮਾਰ ਮੁਕਾਇਆ ਆਪਦੇ ਆਪ ਨੂੰ, ਇੱਕ ਤੇ ਉਹ ਕੰਮ ਕਰ ਦਿੱਤਾ। ਉਸ ਤੋਂ ਬਾਅਦ ਮਾਪੇ ਕੁਝ ਦਿਨਾਂ ਬਾਅਦ ਬੋਲੇ, ਰੋਸ ਚ ਆਏ। ਕੁਝ ਪੰਚਾਇਤਾਂ ਖੜੀਆਂ ਜਸ਼ਨ ਦੇ ਧਿਰ ਵਾਲੇ ਪਾਸੇ, ਕੁਝ ਪੰਚਾਇਤਾਂ ਮੰਗ ਕਰ ਰਹੀਆਂ ਕਿ ਸਰਾਰੀ ਸਾਹਿਬ ਤੁਸੀਂ ਇਨਸਾਫ ਦਿਓ, ਤੇ ਉਹਨਾਂ ਨੇ ਅੱਗੋਂ ਭਰੋਸਾ ਦਿਵਾਇਆ ਕਿ ਜਿੰਨੇ ਜਿੰਨੇ ਵੀ ਪੈਸੇ ਲਏ ਨੇ ਜਾਂ ਨਹੀਂ ਲਏ ਮੈਨੂੰ ਨਹੀਂ ਸੀ ਪਤਾ, ਪਰ ਕਾਰਵਾਈ ਅਸੀਂ ਕਰਾਂਗੇ। ਪਰ ਕਾਰਵਾਈ ਹਾਲੇ ਤੱਕ ਹੋਈ ਨਹੀਂ, ਇੱਕ ਵੀ ਐਫ ਆਈ ਆਰ ਨਹੀਂ ਹੈ। ਇਸੇ ਕਰਕੇ ਮਾਪੇ ਕਹਿੰਦੇ ਉਦੋਂ ਤੱਕ ਭੋਗ ਨਹੀਂ ਪਾਵਾਂਗੇ ਜਸ਼ਨ ਦਾ ਜਦੋਂ ਤੱਕ ਇਹ ਮਾਮਲੇ 'ਚ ਇਨਸਾਫ ਨਹੀਂ ਮਿਲਦਾ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇੱਕ ਜਾਂਚ ਦਾ ਵਿਸ਼ਾ ਹੈ ਬਹੁਤ ਜ਼ਿਆਦਾ ਹੈ ਕਿ ਇਲਜ਼ਾਮ ਲੱਗੇ ਨੇ ਕਿ ਐਮਐਲਏ ਦਾ ਪੀਏ ਜਿਹੜਾ ਵਾ ਪੈਸੇ ਲੈਂਦਾ ਰਿਹਾ। ਕੀ ਜਿਹੜਾ ਸਰਪੰਚ ਹੈ ਜਸ਼ਨ, ਜਿਹਨੇ ਬੜਾ ਵੱਡਾ ਫੈਸਲਾ ਹੈ ਕਿ ਸਾਡੇ ਇੱਕ ਨਸ਼ਿਆਂ ਨੂੰ ਲੈ ਕੇ ਉਹਨੇ ਗੱਲਬਾਤ ਕੀਤੀ, ਇੱਕ ਬੱਚਿਆਂ ਨੂੰ ਆਈਏਐਸ ਬਣਾਉਣ ਦਾ ਵੀ ਉਹਨੇ ਇਦਾਂ ਦਾ ਕੋਈ ਫੈਸਲਾ ਲਿਆ ਕਿ ਪੜ੍ਹ ਪੜ੍ਹਿਆ ਲਿਖਿਆ ਸਰਪੰਚ ਹੈ। ਹੁਣ ਉਹ ਇੱਕ ਜਾਂਚ ਦਾ ਵਿਸ਼ਾ ਹੈ ਕਿ ਉਹ ਸਰਪੰਚ ਨੇ ਜਿਹੜਾ ਨੌਜਵਾਨ ਸੀ ਮੁੰਡਾ ਐਮਐਲਏ ਨੂੰ ਦੱਸਿਆ ਕਿ ਤੇਰਾ ਪੀਏ ਤੰਗ ਕਰਦਾ ਹੈਗਾ ਨਾ, ਜਾਂ ਹੋਰਾਂ ਨੂੰ ਦੱਸਿਆ ਹੈਗਾ ਨਾ। ਇਹ ਇੱਕ ਹੁਣ ਜਾਂਚ ਦਾ ਵਿਸ਼ਾ। ਹੁਣ ਇੱਕ ਮਸਲਾ ਕਾਫੀ ਗੰਭੀਰ ਹੈ ਕਿ ਉਹਨੂੰ ਅਜਿਹਾ ਕਦਮ ਕਿਉਂ ਚੁੱਕਣਾ ਪਿਆ ਹੈਗਾ। ਉਹਨੂੰ ਵੈਸੇ ਲੜਨਾ ਚਾਹੀਦਾ ਹੈਗਾ ਸੀ, ਪਰ ਬੰਦਾ ਜਦੋਂ ਮਾਨਸਿਕ ਤੌਰ 'ਤੇ ਪਰੇਸ਼ਾਨ ਹੁੰਦਾ ਤੇ ਫਿਰ ਉਹ ਕਿਸੇ ਵੇਲੇ ਬੰਦਾ ਇਹੋ ਜਿਹੇ ਕਦਮ ਚੱਕ ਲੈਂਦਾ ਹੈਗਾ ਜਿਹੜਾ ਨਹੀਂ ਚੁੱਕਿਆ ਜਾਣਾ ਚਾਹੀਦਾ ਸੀ। ਪਰ ਬੰਦੇ ਕੋਲ ਵੇਲਾ ਵੇਲਾ ਹੀ ਹੈ ਨਾ, ਕਹਿੰਦੇ ਜੇ ਵੇਲਾ ਹੱਥੋਂ ਨਿਕਲ ਗਿਆ ਤੇ ਫਿਰ ਆਪਾਂ ਕੀ ਗੱਲਾਂ ਹੀ ਕਰ ਸਕਦੇ ਹਾਂ। ਪਰ ਹੁਣ ਹੈ ਕਿ ਪੰਚਾਇਤ ਜਿਹੜਾ ਭਾਈਚਾਰਾ ਉਹ ਵੀ ਵੰਡਿਆ ਗਿਆ ਹੈਗਾ, ਸਰਪੰਚ ਯੂਨੀਅਨ ਵੀ ਵੰਡੀ ਗਈ। ਦੇਖੋ, ਪਹਿਲੀ ਗੱਲ ਹੈ ਕਿ ਪੀੜਤ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈਗਾ, ਸਰਕਾਰ ਨੂੰ ਇਸ 'ਤੇ ਫਿਰ ਧਿਆਨ ਦੇਣਾ ਚਾਹੀਦਾ ਹੈਗਾ। ਉੱਥੋਂ ਦੇ ਲੋਕਲ ਐਮਐਲਏ ਨੇ ਜਿਹਦੇ ਨਾਲ ਪੀਏ ਸੀ, ਹੁਣ ਪੀਏ ਜਿਹੜਾ ਵਾ ਹੁਣ ਐਮਐਲਏ ਸਾਹਿਬ ਨੂੰ ਲੋਕਾਂ ਨੇ ਮਿਲੇ, ਉਹ ਕਹਿੰਦੇ ਕਿ ਜਿਹੜਾ ਵੀ ਹੋਊਗਾ, ਜਿਹੜਾ ਵੀ ਜਾਂਚ ਹੈ ਉਹਦੇ ਖਿਲਾਫ ਕਾਰਵਾਈ ਹੋਊਗੀ। ਹਜੇ ਤੱਕ ਕਾਰਵਾਈ ਨਹੀਂ ਹੋਈ। ਦੂਜੇ ਇੱਕ ਪਾਸੇ ਨੌ ਤਰੀਕ ਨੂੰ ਜਿਹੜਾ ਵਾ ਧਰਨਾ ਵੀ ਯੂਨੀਅਨ ਨੇ ਲਾਉਣਾ ਸ਼ੁਰੂ ਕਰ ਦਿੱਤਾ ਹੈਗਾ, ਐਲਾਨ ਕਰ ਦਿੱਤਾ। ਅਜਿਹੀ ਸਥਿਤੀ ਦੇ ਵਿੱਚ ਇੱਕ ਸਰਕਾਰ ਨੂੰ ਜਿਹੜਾ ਇਸ 'ਤੇ ਬੜਾ ਸੀਰੀਅਸ ਹੋਣਾ ਚਾਹੀਦਾ ਕਿ ਇਹੋ ਜਿਹੇ ਅੱਗੇ ਘਟਨਾਵਾਂ ਵਾਪਰਨੀਆਂ ਨਹੀਂ ਚਾਹੀਦੀਆਂ। ਕਿਹੜੇ ਜਿਹੜੇ ਇੰਨੇ ਪੀਏ ਜਿਹੜੇ ਪਾਵਰਫੁਲ ਹੋ ਗਏ ਨੇ ਕਿ ਉਹ ਸਰਪੰਚਾਂ ਕੋਲ ਪੈਸੇ ਲੈ ਰਹੇ ਨੇ, ਉਹ ਆਪ ਮੰਗ ਰਹੇ ਨੇ ਜਾਂ ਆਪ ਮੰਗ ਕੇ ਹੋਰਾਂ ਨੂੰ ਅੱਗੇ ਦੇ ਰਹੇ ਨੇ। ਇਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਆਪਾਂ ਗੱਲ ਉਹ ਯਾਦ ਕਰਦੇ ਕਿ ਜਦੋਂ ਉਹਨਾਂ ਨੇ ਕਿਹਾ ਸੀ, ਲਗਾਤਾਰ ਮੰਤਰੀ ਜਾਂ ਐਮਐਲਏ ਬਦਨਾਮ ਹੋ ਰਹੇ ਸੀ, ਉਹਨੇ ਕਿਹਾ ਸੀ ਕਿ ਆਪਣੇ ਪੀਏ ਤੋਂ ਬਚੋ, ਬਹੁਤ ਨੇ ਤੇ ਆਪਣੇ ਰਿਸ਼ਤੇਦਾਰ ਲਾਏ ਨੇ ਜਾਂ ਵਰਕਰ ਲਾਏ ਨੇ ਕਿ ਇਹ ਤੁਹਾਨੂੰ ਮਰਵਾਉਣਗੇ। ਤੇ ਪੰਜਾਬ 'ਚ ਤੀਜੀ ਚੌਥੀ ਘਟਨਾਵਾਂ ਜਿਹੜੇ ਪੀਏ ਜਿਹੜੇ ਨੇ ਉਹਨਾਂ, ਔਰ ਪੀਏ ਕਰਕੇ ਐਮਐਲਏ ਬਦਨਾਮ ਹੁੰਦੇ, ਐਮਐਲਏ ਕਰਕੇ ਪਾਰਟੀ ਬਦਨਾਮ ਹੁੰਦੀ, ਪਾਰਟੀ ਕਰਕੇ ਸਰਕਾਰ ਬਦਨਾਮ ਹੁੰਦੀ ਹੈ। ਹੁਣ ਇਹਦੇ 'ਚ ਹੁਣ ਇੱਕ ਮੰਗ ਪੱਤਰ ਤਾਂ ਦਿੱਤਾ ਗਿਆ fauja singh sarari ਸਾਹਿਬ ਨੂੰ, ਔਰ fauja singh sarari ਸਾਹਿਬ ਦੀ ਕੁਰਸੀ ਵੀ ਇਹਨਾਂ ਦੇ ਜਿਹੜੇ ਓ ਐਸ ਡੀ ਸੀ ਉਹਨਾਂ ਕਰਕੇ ਲੁ ਗਈ ਸੀ। ਇਸ ਕਰਕੇ ਅੱਜ ਵੀ ਉਹਨਾਂ ਜਿਹੜੇ ਐਮ ਐਲ ਏ, ਉਹਨਾਂ ਨੂੰ ਚਾਹੀਦਾ ਕਿ ਆਪਣੇ ਜਿਹੜੇ ਪੀਏ ਨੇ ਉਹਨਾਂ 'ਤੇ ਕੰਟਰੋਲ ਕਰੋ, ਉਹਨਾਂ ਦੀਆਂ ਵਾਗਾਂ ਨੂੰ ਕੱਸ ਕੇ ਰੱਖੋ, ਉਹਨਾਂ ਨੂੰ ਇੰਨਾ ਖੁੱਲ੍ਹਾ ਹੱਥ ਨਾ ਦਿਓ ਕਿ ਮੁਸੀਬਤ ਤੁਹਾਡੇ ਗਲ ਆ ਜੇ। ਹੁਣ ਇਹ ਮੁਸੀਬਤ ਲਾਡੀ ਦੇ ਆ ਗਈ, ਨਾਲ ਦੀ ਨਾਲ ਵਿਵਾਦਾਂ ਦੇ ਵਿੱਚ ਇਹ ਵੀ ਘਿਰ ਗਏ ਨੇ ਫਿਰ ਫਰਾਰੀ ਸਾਹਿਬ।
ਆ ਦੂ
ਹੁਣ ਇਹਨਾਂ ਦਾ ਕਿੰਨਾ ਸਰਾਰੀ ਸਾਹਿਬ, ਇਹਨਾਂ ਦਾ ਕਿੰਨਾ ਕਸੂਰ ਆ, ਉਹ ਇੱਕ ਜਾਂਚ ਦਾ ਵਿਸ਼ਾ, ਲੇਕਿਨ ਉਹ ਪੀੜਤ ਧਿਰ ਦੇ ਨਾਲ ਨੇ, ਲੋਕੀ ਉਹਨਾਂ ਨੂੰ ਮਿਲੇ ਨੇ, ਉਹਨਾਂ ਨੇ ਭਰੋਸਾ ਵੀ ਜਤਾਇਆ।
ਉਹਨਾਂ ਨੇ ਇੱਕ ਜਿਹੜੀ ਵੀਡੀਓ ਪਾਈ ਉਹਦੇ ਵਿੱਚ ਤਾਂ ਕੈਪਸ਼ਨ ਵੀ ਇਹੀ ਲਿਖਦੇ ਨੇ ਕਿ ਮੇਰੇ ਬੇਟੇ ਸਮਾਨ ਸੀ ਜਸ਼ਨ ਤੇ ਜਿਹੜੇ ਵੀ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਮਿਲੇਗੀ। ਪਰ ਗੱਲ ਇਹ ਹੈ ਕਿ ਗੈਪ ਬਹੁਤ ਜ਼ਿਆਦਾ ਪੈ ਗਿਆ, ਇਸੇ ਕਰਕੇ ਪਰਿਵਾਰ ਨੂੰ ਕਹਿਣਾ ਪੈ ਗਿਆ ਕਿ ਅਸੀਂ ਭੋਗ ਵੀ ਨਹੀਂ ਪਾਉਣਾ ਆਪਣੇ ਮੁੰਡੇ ਦਾ ਜਦੋਂ ਤੱਕ ਇਨਸਾਫ ਨਹੀਂ ਮਿਲਦਾ। ਗੈਪ ਵੱਧ ਰਿਹਾ, ਇਹਦੇ ਨਾਲ ਹੋਰ ਤਲਖੀ ਵੱਧ ਰਹੀ ਹੈ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਸੰਸਕਾਰ ਹੋ ਗਿਆ। ਮੈਨੂੰ ਲੱਗਦਾ ਕਿ ਸੰਸਕਾਰ ਤੋਂ ਬਾਅਦ ਜਿਹੜੀ ਸਾਡੇ ਰੀਤੀ ਰਿਵਾਜ ਉਹ ਕੰਪਲੀਟ ਕਰ ਲੈਣੇ ਚਾਹੀਦੇ ਹੈਗੇ ਨੇ, ਭੋਗ ਪਾ ਲੈਣਾ ਚਾਹੀਦਾ ਦਾ, ਜਿਹੜੀ ਵਿਛੜੀ ਰੂਹ ਆ ਉਹਦੀ ਆਤਮਿਕ ਸ਼ਾਂਤੀ ਲਈ ਪਾਠ ਭੋਗ ਪਾਏ ਜਾਂਦੇ ਹੈਗੇ ਨੇ, ਉਹ ਕਰ ਲੈਣੀ ਚਾਹੀਦੀ ਹੈਗੀ। ਤੁਹਾਡੀ ਲੜਾਈ ਲੜਦੇ ਰਹਿਣਾ ਚਾਹੀਦਾ ਜਾਂ ਤੇ ਕਿਉਂਕਿ ਅੱਜ ਕੱਲ੍ਹ ਇਸ ਕਰਕੇ ਲੋਕੀ ਪਹਿਲਾਂ ਸੰਸਕਾਰ ਨਹੀਂ ਕਰਦੇ ਹੈਗੇ, ਕਿਉਂਕਿ ਸਰ ਉਦੋਂ ਪ੍ਰੈਸ਼ਰ 'ਚ ਆ ਜਾਂਦੇ ਨੇ, ਉਦੋਂ ਪ੍ਰਸ਼ਾਸਨ ਸਰ ਉਹ ਤਰਲਿਆਂ 'ਤੇ ਆ ਜਾਂਦਾ ਹੈਗਾ ਕਿ ਤੁਸੀਂ ਇੱਕ ਵਾਰ ਸੰਸਕਾਰ ਕਰ ਲਓ, ਫਿਰ ਅਸੀਂ ਕਾਰਵਾਈ ਕਰ ਦਾਂਗੇ। ਹੁਣ ਭੋਗ ਪਾਉਣ ਜਾਂ ਨਾ ਪਾਉਣ, ਸਰ ਉਹ ਉਹ ਸਰਕਾਰ ਨੇ ਜੋ ਸੰਸਕਾਰ ਕਰਾਉਣਾ ਕਰਾ ਦਿੱਤਾ। ਇਸ ਕਰਕੇ ਮੈਨੂੰ ਲੱਗਦਾ ਕਿ ਭੋਗ ਪਾ ਲੈਣਾ ਚਾਹੀਦਾ ਹੈਗਾ। ਇਹ ਇਹ ਲੜਾਈ ਉਹਨਾਂ ਨੂੰ ਲੜਨੀ ਪੈਣੀ ਹੈ। ਇਹ ਲੜਾਈ ਦਾ ਰਿਜ਼ਲਟ ਅੱਜ ਨਹੀਂ ਆਉਣਾ, ਤੁਹਾਨੂੰ ਇਨਸਾਫ ਅੱਜ ਨਹੀਂ ਮਿਲਣਾ। ਤੁਸੀਂ ਭੋਗ ਭਾਵੇਂ ਮਹੀਨੇ ਬਾਅਦ ਪਾਓ, ਦੋ ਮਹੀਨੇ ਬਾਅਦ ਪਾਓ, ਤੁਹਾਨੂੰ ਲੜਾਈ ਲੰਮੀ ਲੜਨੀ ਪੈਣੀ ਹੈ ਇਹ ਪੀੜਤ ਪਰਿਵਾਰ ਨੂੰ। ਇਸ ਕਰਕੇ ਭੋਗ ਪਾ ਲੈਣ, ਜੋ ਵੀ ਰਸਮ ਕਿਰਿਆ ਹੈਗੀ ਉਹ ਕਰ ਲੈਣੀ ਚਾਹੀਦੀ ਹੈਗੀ ਆ। ਹੁਣ ਸਭ ਤੋਂ ਵੱਡਾ ਇਨਸਾਫ ਕਿਵੇਂ ਲੈਣਾ ਹੈਗਾ, ਉਹਦੇ ਵਾਸਤੇ ਤੁਹਾਨੂੰ ਲਾਮਬੰਦ ਹੋਣਾ ਪੈਣਾ, ਤੁਹਾਨੂੰ ਇਕੱਠੇ ਹੋਣਾ ਪੈਣਾ ਹੈਗਾ ਵਾ। ਫਿਰ ਤੁਹਾਡੀ ਸਰਕਾਰ ਤੁਹਾਡੇ 'ਤੇ ਜਿਹੜਾ ਵਾ ਜ਼ਿਲ੍ਹਾ ਪ੍ਰਸ਼ਾਸਨ ਜਿਹਦੀ ਵੀ ਜ਼ਿੰਮੇਵਾਰੀ ਬਣਦੀ ਹੈਗੀ ਆ, ਉਹ ਜਿਹੜਾ ਬੰਦਾ ਉੱਤੇ ਮੁਕੱਦਮਾ ਦਰਜ ਹੋਇਆ ਉਹਨੂੰ ਗ੍ਰਿਫਤਾਰ ਕੀਤਾ, ਉਹ ਇਨਵੈਸਟੀਗੇਸ਼ਨ ਕਦੋਂ ਹੋ ਗਈ, ਪਤਾ ਲੱਗੇ ਉਹ ਕਿਹਦੇ ਵਾਸਤੇ ਪੈਸੇ ਮੰਗਦਾ ਸੀ, ਉਹ ਆਪਣੇ ਵਾਸਤੇ ਪੈਸੇ ਇਕੱਠੇ ਕਰ ਰਿਹਾ ਸੀ, ਉਹਦੀ ਪ੍ਰਾਪਰਟੀ ਕੀ ਸੀ, ਉਹ ਸਿਰਫ ਇੱਕੋ ਉਹਨੇ ਸਰਪੰਚ ਕੋ ਮੰਗੇ ਜਾਂ ਬਾਕੀਆਂ ਕੋ ਵੀ ਮੰਗੇ। ਇਹ ਤਾਂ ਸ਼ਾਇਦ ਸਰਪੰਚ ਵੀ ਸਰਬਸੰਮਤੀ ਦੇ ਨਾਲ ਸੀ, ਹੈ ਨਾ, ਸਰਬਸੰਮਤੀ ਸਰਪੰਚ ਵਾਲੇ ਉਹਦੇ ਉਹਦੇ ਕੋਲ ਵੀ ਪੈਸੇ ਮੰਗੇ, ਯਾਰ ਕਿਉਂ ਉਹ ਲਾਡੀ ਇੰਨਾ ਪਾਵਰਫੁਲ ਕਿਉਂ ਗਿਆ?
ਜੀ,
ਅਤੇ ਕੀ ਵਾਕਿਆ ਲਾਡੀ ਐਮ ਐਲ ਏ ਦਾ ਪੀ ਏ ਹੈ ਸੀ, ਉਹਨੇ ਆਫੀਸ਼ੀਅਲੀ ਰੱਖਿਆ ਸੀ? ਇਸ ਕਰਕੇ ਜਾਂਚ ਦੇ ਵਿਸ਼ੇ ਕਰਕੇ ਉਹਨਾਂ ਨੂੰ ਫੌਜਾ ਸਿੰਘ ਉਹਨਾਂ ਨੇ ਆਪਣੀ ਇੱਕ ਵੀਡੀਓ ਪਾਤੀ ਕਿ ਮੇਰੇ ਜਿਹੜਾ ਉਹ ਮੁੰਡਾ ਵਾ ਜਿਹੜਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਗਿਆ, ਮੇਰੇ ਪੁੱਤਾਂ ਬਰਾਬਰ। ਹੁਣ ਜੇ ਪੁੱਤਾਂ ਬਰਾਬਰ ਕਹਿੰਦੇ ਫਿਰ ਪਿਓ ਬਣ ਕੇ ਤੁਹਾਨੂੰ ਅੱਗੇ ਲੱਗਣਾ ਚਾਹੀਦਾ ਹੈਗਾ, ਤੁਹਾਨੂੰ ਉਹਦੇ ਨਾਲ ਫਿਰ ਨੌ ਤਰੀਕ ਨੂੰ ਉਸ ਧਰਨੇ ਦੇ ਵਿੱਚ ਜਾਣਾ ਚਾਹੀਦਾ ਹੈਗਾ। ਮਤਲਬ ਪੰਜਾਬ ਦੇ ਵਿੱਚ ਕਰੀਬ ਸਾਢੇ ਤੇਰਾਂ ਚੌਦਾਂ ਹਜ਼ਾਰ ਸਰਪੰਚ ਆ ਗਏ ਨੇ, ਇੱਦਾਂ ਦੇ ਫਿਰ ਸਾਰੇ ਦੇ ਇਹ ਹਾਲਾਤ ਹੋ ਜਾਣਗੇ। ਇਸ ਕਰਕੇ ਖਾਸ ਕਰਕੇ ਸਰਕਾਰ ਅਤੇ ਜੇ ਉਹ ਲੋਕ ਜਿਹੜੇ ਲੋਕਲ ਐਮ ਐਲ ਏ ਉਹਨਾਂ ਨੂੰ ਧਿਆਨ ਦੇ ਨਾਲ ਆਪਣੇ ਜਿਹੜੇ ਪੀਏ ਨੇ, ਪੀਏ ਵੀ ਔਰ ਪੀਏ ਵੀ ਬਹੁਤ ਜ਼ਿਆਦਾ ਬਦਮਾਸ਼ੀਆਂ ਕਰ ਰਹੇ ਨੇ। ਹੁਣ ਬਦਮਾਸ਼ੀਆਂ ਕਿਹਦੇ ਸਿਰ 'ਤੇ ਕਰ ਰਹੇ ਨੇ? ਤੁਸੀਂ ਜਿੱਧਰ ਦੇਖੋ ਪੀਏ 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 ਹੋਈ ਪਈ ਹੈਗੀ ਆ, ਅਤੇ ਪੀਏ ਜ਼ਿਆਦਾ ਇੰਨੇ ਵਿਗੜੇ ਹੋਏ ਨੇ, ਪੀਏ ਝੂਠੀਆਂ ਸੱਚੀਆਂ ਸ਼ਿਕਾਇਤਾਂ ਕਰਦੇ ਨੇ। ਇਸ ਕਰਕੇ ਇਹ ਜਿਹੜਾ ਮਸਲਾ ਸੀਰੀਅਸ ਹੈ, ਇਹ ਤੇ ਇਹ ਉਹਦੇ ਮੁੰਡੇ ਵਾਲਾ ਜਸ਼ਨ ਵਾਲਾ ਆ ਗਿਆ। ਬਾਕੀ ਦੇਖੋ ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈਗਾ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਆਪਣੇ ਐਮ ਐਲ ਏਜ਼ ਦੇ ਨਾਲ ਫਿਰ ਬੈਠਣ, ਚੰਗੇ ਪੀਏ ਰੱਖਣ, ਜਿਹੜੇ ਇੱਦਾਂ ਦੇ ਰੱਖੇ ਜਾ ਰਹੇ ਨੇ ਪੀਏ, ਉਹ ਨੁਕਸਾਨਦੇਹ ਨੇ।
ਔਰ ਜਦੋਂ ਕਾਰਵਾਈ ਨਹੀਂ ਹੁੰਦੀ, ਇਸ ਤਰ੍ਹਾਂ ਦੇ ਪੀਏ ਜਿਹੜੇ ਵਿਵਾਦਾਂ 'ਚ ਆ ਜਾਂਦੇ ਨੇ, ਫਿਰ ਲੋਕੀ ਸਵਾਲ ਕਰਦੇ ਆ ਕਿ ਇਹਦੇ ਉੱਤੇ ਹੱਥ ਤਾਂ ਫਿਰ ਜਿਹੜੇ ਨਾਲ ਲੱਗਿਆ ਹੋਇਆ ਉਹਦਾ ਹੀ ਹੋਏਗਾ ਕਿ ਬਚ ਰਿਹਾ, ਕਿਉਂਕਿ ਦੋਸ਼ ਲਗਾਤਾਰ ਲੱਗ ਰਿਹਾ ਹੈ ਪਰ ਕਾਰਵਾਈ ਨਹੀਂ ਹੋਈ।
ਦੇਖੋ, ਫਿਰ ਤਾਂ ਲੋਕ ਗੱਲਾਂ ਕਰਨਗੇ, ਲੋਕ ਤਾਂ ਫਿਰ ਸੋਚਣ ਵਾਸਤੇ ਮਜਬੂਰ ਹੋਣਗੇ।
ਹੂੰ
ਦੇਖੋ, ਜਦੋਂ ਕਾਰਵਾਈ ਨਹੀਂ ਹੁੰਦੀ, ਇਹਦਾ ਮਤਲਬ ਕਿਸੇ ਨਾ ਕਿਸੇ ਧਿਰ ਦਾ ਪ੍ਰੈਸ਼ਰ ਆ।
ਹੂੰ ਹੂੰ ਹੂੰ
ਜੇ ਮੌਕੇ ਤੇ ਕਾਰਵਾਈ ਹੋ ਜਾਂਦੀ, ਇਹਦਾ ਮਤਲਬ ਹੈ ਕਿ ਪਾਰਦਰਸ਼ਤਾ ਦੇ ਨਾਲ ਕਾਰਵਾਈ ਹੋ ਰਹੀ ਹੈ, ਨਿਊਟਰਲ ਕਾਰਵਾਈ ਹੋ ਰਹੀ ਹੈ।
ਹੂੰ ਹੂੰ
ਤੇ ਜੇ ਨਹੀਂ ਹੁੰਦੀ, ਇਹਦਾ ਮਤਲਬ ਕੋਈ ਨਾ ਕੋਈ ਧਿਰ ਕਿਸੇ ਨੂੰ ਕਿਸੇ ਨੂੰ ਬਚਾ ਰਹੀ ਹੈਗੀ।
ਹੂੰ
ਇਸ ਕਰਕੇ ਇਸੇ ਕਰਕੇ ਤੇ ਹੁਣ ਕਿੰਨੇ ਦਿਨ ਹੋ ਗਏ ਨੇ, ਲੋਕਾਂ ਨੇ ਨੌ ਤਰੀਕ ਨੂੰ ਰੱਖ ਲਿਆ ਧਰਨਾ, ਹਾਲਾਂਕਿ ਉਹਦੇ ਇੱਕ ਲੋਕੀ ਇੱਕ ਪਾਸੇ ਹੋਰ ਇੱਕ ਪਾਸੇ ਹੋਰ ਹੈ, ਪਰ ਜਿੰਨੇ ਵੀ ਉੱਥੇ ਆਉਣਗੇ।
ਹੂੰ
ਹੁਣ ਫਿਰ ਸਵਾਲ ਹੈ ਕਿ ਇੱਦਾਂ ਦਾ ਮਸਲਾ, ਚਾਹੇ ਉਹ ਜਸ਼ਨ ਵਾਲਾ ਮਸ ਮਸਲਾ ਹੋਵੇ, ਚਾਹੇ ਨਰਿੰਦਰਦੀਪ ਵਾਲਾ ਮਸਲਾ ਹੋਵੇ, ਚਾਹੇ ਭਾਈ ਬਖਤੌਰ ਪਿੰਡ ਵਾਲਾ ਮਸਲਾ ਹੋਵੇ, ਫਿਰ ਜਦੋਂ ਧਰਨੇ ਲੱਗਦੇ ਹੈਗੇ ਨੇ, ਸਰਕਾਰ ਬੁਰੀ ਤਰ੍ਹਾਂ ਘਿਰ ਜਾਂਦੀ ਹੈ।
ਹੂੰ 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 ਹੂੰ
ਫਿਰ ਪ੍ਰਸ਼ਾਸਨ ਅੱਧੀ ਰਾਤ ਹਨੇਰੇ ਸਵੇਰੇ ਜਾ ਕੇ ਪੀੜਤ ਪਰਿਵਾਰ ਨਾਲ ਸਮਝੌਤੇ ਕਰ ਆਉਂਦੇ ਨੇ, ਮੀਟਿੰਗਾਂ ਕਰ ਆਉਂਦੇ ਨੇ, ਨੌਕਰੀਆਂ ਦੀ ਆਫਰ ਆਫਰ ਦਿੰਦੇ ਨੇ, ਕੱਚੀਆਂ ਨੌਕਰੀਆਂ ਦੇ ਆਫਰ ਦਿੰਦੇ ਨੇ, ਪੈਸੇ ਦੀ ਆਫਰ ਦਿੰਦੇ ਨੇ।
ਹੂੰ ਹੂੰ
ਇਹ ਲੋੜ ਕਿਉਂ ਪੈਂਦੀ ਹੈਗੀ ਨਾ?
ਹੂੰ
ਪਹਿਲਾਂ ਕਿਉਂ ਨਹੀਂ ਇਹ ਕਾਰਵਾਈ ਕੀਤੀ ਜਾਂਦੀ ਹੈਗੀ ਨਾ? ਹੁਣ ਇਸ ਕੇਸ ਦੇ ਵਿੱਚ ਵੀ ਹੁਣ ਜਦੋਂ ਧਰਨਾ ਲੱਗਾ, ਲੋਕ ਇਕੱਠੇ ਹੋਣਗੇ, ਸਰਕਾਰ ਦਾ ਪਿੱਟ ਸਿਆਪਾ ਕਰਨਗੇ, ਪੋਲੀਟੀਸ਼ੀਅਨਾਂ ਦਾ ਪਿੱਟ ਸਿਆਪਾ ਕਰਨਗੇ।
ਹੂੰ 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 ਹੂੰ
ਇਹ ਲੋੜ ਕਿਉਂ ਪੈ ਰਹੀ ਹੈਗੀ ਨਾ? ਪਹਿਲਾਂ ਕਿਉਂ ਨਹੀਂ ਕਾਰਵਾਈ ਹੁੰਦੀ? ਉਹ ਕੀ ਬੰਦਾ ਹਜੇ ਤੱਕ ਫੜਿਆ ਨਹੀਂ ਗਿਆ? ਜੇ ਫੜਿਆ ਨਹੀਂ ਗਿਆ, ਕਿਉਂ ਨਹੀਂ ਫੜਿਆ ਗਿਆ?
ਇਸ ਮਾਮਲੇ ਇਸ ਮਾਮਲੇ 'ਚ ਇੱਕ ਫੈਕਟ ਹੋਰ ਵੀ ਹੈ। ਕੁਝ ਆਡੀਓ ਵਾਇਰਲ ਹੋਈਆਂ ਨੇ ਜਸ਼ਨ ਦੀਆਂ, ਇੱਕ ਵਿਅਕਤੀ ਨਾਲ ਗੱਲ ਹੋ ਰਹੀ ਹੈ, ਉਹ ਦੱਸਿਆ ਜਾ ਰਿਹਾ ਹੈ ਕਥਿਤ ਆਡੀਓ ਵਿੱਚ ਕਿ ਉਹ ਲਾਡੀ ਹੀ ਪੀਏ ਹੈ, ਜਿਸ ਵਿੱਚ ਉਹ ਕਹਿ ਰਿਹਾ ਕਿ ਸਰਪੰਚੀ ਮੈਂ ਵੀ ਕੀਤੀ ਹੈ, ਤੈਨੂੰ ਕਿਵੇਂ ਕਰਨੀ ਹੈ ਮੈਂ ਸਿਖਾਊਂਗਾ। ਇਹ ਆਡੀਓ ਦੇ ਵਿੱਚ ਤਲਖੀ ਇਸ ਕਰਕੇ ਵੀ ਲੋਕ ਸਵਾਲ ਕਰ ਰਹੇ ਹੈ ਕਿ ਵਾਕਈ ਲਾਡੀ ਦਾ ਪ੍ਰੈਸ਼ਰ ਸੀ।
ਦੇਖੋ, ਲਾਡ ਜਿਹੜਾ ਵੀ ਇਹ ਲਾਡੀ ਜਿਹੜਾ ਪੀਏ, ਮੈਨੂੰ ਉਹ ਜਿਹੜਾ ਵੀ ਹੈ ਇੱਕ ਆਡੀਓ ਆਡੀਓ ਤੇ ਇੱਕ ਜਾਂਚ ਦਾ ਵਿਸ਼ਾ ਨਾ ਵੀ ਉਹ ਪੁਲਿਸ ਨੂੰ ਜਾਂਚ ਕਰਨੀ ਚਾਹੀਦੀ ਹੈ। ਜੋ ਕੁਝ ਪੁਲਿਸ ਕੋਲ ਸਬੂਤ, ਉਹਨਾਂ ਨੂੰ ਪੁਲਿਸ ਨੂੰ ਉਸ ਨਿਰਪੱਖ ਜਿਹੜੀ ਜਾਂਚ ਕਰਨੀ ਚਾਹੀਦੀ। ਇੱਕ ਪੁੱਤ ਦਾ ਸਵਾਲ, ਇੱਕ ਸਰਪੰਚ ਦਾ ਸਵਾਲ ਆ ਉਹ ਵੀ, ਤੇ ਇਸ ਕਰਕੇ ਜਿਹੜੀ ਵੀ ਹੈ ਮਸਲਾ ਉਹਦੇ 'ਚ ਤੇ ਐਮ ਐਲ ਏ ਨੂੰ ਚਾਹੀਦਾ ਨਾ ਕਿ ਐਮ ਐਲ ਏ ਉਹਨੂੰ ਪਹਿਲ ਦੇ ਆਧਾਰ ਤੇ ਬਾਕੀ ਕੰਮ ਛੱਡ ਕੇ ਇਸ ਤੇ ਪੀੜਤ ਪਰਿਵਾਰ ਨੂੰ ਇਨਸਾਫ ਦੇਵੇ।
ਹੂੰ ਹੂੰ
ਉਹ ਲਾਡੀ ਜਿਹੜਾ ਵੀ ਬੰਦਾ ਹੈ, ਜਿਹਦਾ ਵੀ ਪੀਏ ਹੈਗਾ, ਉਹਨੂੰ ਗ੍ਰਿਫਤਾਰ ਕਰਕੇ ਕਾਰਵਾਈ ਹੋਣੀ ਚਾਹੀਦੀ ਹੈਗੀ ਹੈ ਔਰ ਇਨਸਾਫ ਮਿਲਣਾ ਚਾਹੀਦਾ।
ਹੂੰ
ਜਿਹੜਾ ਵੀ ਬੰਦਾ ਇਸ ਬਸ ਕੇਸ ਦੇ ਵਿੱਚ ਦੋਸ਼ੀ ਆ, ਉਹਨੂੰ ਤੇ ਕਾਨੂੰਨ ਮੁਤਾਬਕ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈਗੀ ਨਾ।
ਹੂੰ
ਹੁਣ ਕੱਲ੍ਹ ਨੂੰ ਫਿਰ ਉੱਥੇ ਕੋਈ ਡਿਪਟੀ ਕਮਿਸ਼ਨਰ ਜਾਊਗਾ, ਫਿਰ ਲੋਕ ਉਹਨਾਂ ਨੂੰ ਰੋਸਾ ਕਰਨਗੇ, ਫਿਰ ਸੀ ਐਮ ਨੂੰ ਜਾਣਾ ਪਏਗਾ।
ਹੂੰ ਹੂੰ
ਅਜਿਹੀ ਸਥਿਤੀ ਵਿੱਚ ਲੋਕਲ ਪ੍ਰਸ਼ਾਸਨ ਕੋਲ ਹਲੇ ਸਮਾਂ ਨੌ ਤਰੀਕ ਨੂੰ ਹਜੇ ਦੋ ਦਿਨ ਪਏ ਨੇ, ਤੇ ਪ੍ਰਸ਼ਾਸਨ ਨੂੰ ਪਹਿਲਾਂ ਹੀ ਇਸ ਮਸਲੇ ਦੇ ਵਿੱਚ ਜਿਹੜਾ ਬੰਦਾ ਦੋਸ਼ੀ ਆ ਉਹਨੂੰ ਗ੍ਰਿਫਤਾਰ ਕਰਨਾ ਚਾਹੀਦਾ ਹੈਗਾ ਔਰ ਉਹ ਜਾਂਚ ਹੋਣੀ ਚਾਹੀਦੀ ਆ।
ਹੂੰ ਹੂੰ ਹੂੰ
ਭਰੋਸਾ ਜਾ ਕੇ ਦੇਣਾ ਚਾਹੀਦਾ ਸੰਬੰਧਿਤ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਜਾਂ ਵੱਡੇ ਪੁਲਿਸ ਅਧਿਕਾਰੀਆਂ ਨੂੰ ਵੀ ਉਹ ਜਾ ਕੇ ਪੀੜਤ ਪਰਿਵਾਰ ਨੂੰ ਇਨਸਾਫ ਦੇ ਦੇਣ ਕਿ ਲੋਕ ਨਹੀਂ ਇਨਸਾਫ ਮਿਲਦਾ ਤੇ ਲੋਕ ਇਕੱਠੇ ਹੁੰਦੇ ਨੇ, ਤੇ ਫਿਰ ਲੋਕਾਂ ਦਾ ਜਿਹੜਾ ਰੋਹ ਆ ਉਹ ਸਰਕਾਰ ਕੋਲ ਝੱਲਿਆ ਨਹੀਂ ਜਾਂਦਾ ਹੈਗਾ।
ਹੂੰ ਹੂੰ
ਤੇ ਜਿਸ ਸਥਿਤੀ ਦੇ ਵਿੱਚ ਇਸ ਆਮ ਆਦਮੀ ਪਾਰਟੀ ਨੂੰ ਇਹ ਮਸਲਾ ਬੜਾ ਗੰਭੀਰਤਾ ਦਾ ਲੈਣਾ ਚਾਹੀਦਾ ਹੈਗਾ। ਔਰ fauja singh sarari ਨੇ ਅਗਰ ਜਿਹੜੀ ਵੀਡੀਓ ਪਾਈ, ਉਹਨਾਂ ਅਗਰ ਅੱਜ ਵੀਡੀਓ ਦੇ ਵਿੱਚ ਉਹਨਾਂ ਨੂੰ ਜਸ਼ਨ ਨੂੰ ਆਪਣਾ ਪੁੱਤ ਮੰਨ ਹੀ ਲਿਆ ਗਾ, ਤੇ ਫਿਰ ਇੱਕ ਪਿਓ ਵਾਲਾ ਫਰਜ਼ fauja singh sarari ਸਾਹਿਬ ਨੂੰ ਨਿਭਾਉਣਾ ਚਾਹੀਦਾ ਹੈਗਾ। ਜਿਹੜਾ ਵੀ ਕਸੂਰਵਾਰ ਬੰਦਾ ਹੈਗਾ ਉਹਨੂੰ ਸਜ਼ਾ ਦਿਵਾਉਣੀ ਚਾਹੀਦੀ ਹੈਗੀ ਆ, ਔਰ ਉਲਟਾ ਉਹਨਾਂ ਨੂੰ ਖੁਦ ਸ਼ਿਕਾਇਤਕਰਤਾ ਬਣਨਾ ਚਾਹੀਦਾ ਹੈਗਾ ਜੇ ਉਹਨਾਂ ਨੇ ਆਪਣਾ ਪੁੱਤ ਮੰਨ ਹੀ ਲਿਆ ਤੇ।